ਰੌਣਕ ਡੇਅਰੀ ਫਾਰਮ ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਕੌਣੀ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਾਈ ਪਿੰਦਰ ਦੇ ਘਰੋਂ ਵੀਡੀਓ ਆ। ਜਮਾ ਘਰੇਲੂ ਪਸ਼ੂ ਪਾਲਕ ਆ, ਕੋਈ ਵਪਾਰ ਦਾ ਕੰਮ ਨਹੀਂ। ਦੂਸਰਾ ਸੂਆ ਵੀਰੇ ਝੋਟੀ ਸੂਈ ਹੋਈ ਆ, ਜਮਾ ਤਾਜੀ, ਜੇਰ ਜੂਰ ਦੀ ਜਮਾ ਨਿੱਲ ਹੋ ਗਈ, ਕਲੀਅਰ ਆ ਤੇ ਅੱਜ ਸਵੇਰੇ ਹੀ ਸੂਈ ਆ। ਵੀਡੀਓ ਆ ਜਿਹੜੀ ਬਾਈ ਜੀ ਉਹ ਅੱਠ ਤਰੀਕ ਤੀਸਰਾ ਮਹੀਨਾ ਆ, ਚੌਥਾ ਨਾ ਜੀ, ਹਾਂ, ਅੱਠ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ, ਅੱਠ ਅਪ੍ਰੈਲ ਦੀ ਵੀਡੀਓ ਆ ਬਾਈ ਪਿੰਦਰ ਦੇ ਘਰੋਂ। ਸਾਰੀ ਡਿਟੇਲ ਆਪਾਂ ਮਾਲਕ ਤੋਂ ਲਵਾਂਗੇ। ਹਰਿਆਣੇ ਚੋਂ ਬਾਈ ਕਹਿੰਦਾ ਲੈ ਕੇ ਆਇਆ ਸੀ। ਬਾਕੀ ਝੋਟੀ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਸਿੰਗਾਂ ਦੀ। ਬੱਚਾ ਉਹ ਕੱਲ ਦੀ ਤਰੀਕ ਚ ਪਾਉਂਗਾ ਵੀਡੀਓ, ਕੋਈ ਗੱਲ ਨਹੀਂ।
ਭਾਈ ਸੱਤ। ਚਲ ਠੀਕ ਹੈ
ਬਾਕੀ ਆਪਾਂ ਸਾਰੀ ਗੱਲਬਾਤ ਮਾਲਕ ਨਾਲ ਕਰਾ ਦਿੰਦੇ ਆ ਬਾਈ ਨਾਲ, ਕੀ ਮੁੱਲ ਰਹੂ ਵੀਡੀਓ 'ਚ ਸਾਰੀ ਆਪਾਂ ਡਿਟੇਲ ਲੈ ਕੇ ਦੇ ਦਾਂਗੇ। ਹੋਰ ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਜੀ ਫੋਨ ਨੰਬਰ ਬੋਲ ਦਿਓ ਤੁਸੀਂ ਆਪਦਾ।
ਅਠਾਨਵੇਂ ਸੱਤ ਇੱਕੀ ਜ਼ੀਰੋ ਚੌਵੀ ਚੌਵੀ।
ਹਾਂਜੀ। ਵੀਡੀਓ ਦੇ ਉੱਤੇ ਬਾਈ ਜੀ ਨੰਬਰ ਚੱਲੀ ਜਾਂਦਾ। ਕਿੰਨਵੇਂ ਸੂਏ ਝੋਟੀ ਹੈ ਵੀਰੇ ਇਹ?
ਦੂਜੇ ਬਾਈ ਜੀ।
ਦੂਸਰੇ ਸੂਏ।
ਹਾਂਜੀ ਹਾਂਜੀ।
ਕਿੱਥੋਂ ਤੁਸੀਂ ਹਰਿਆਣੇ ਚੋਂ ਲੈ ਕੇ ਆਏ ਸੀ?
ਹਾਂ, ਹਰਿਆਣੇ ਚ ਹਾਂਜੀ, ਹਿਸਾਰ ਵਿੱਚੋਂ ਹਾਂਜੀ।
ਹਰਿਆਣੇ ਚੋਂ। ਪਹਿਲਾ ਸੂਆ ਲੈ ਕੇ ਆਏ ਸੀ ਤੁਸੀਂ?
ਹਾਂਜੀ ਬਾਈ।
ਠੀਕ ਆ। ਕਿੰਨਾ ਕੁ ਦੁੱਧ ਦਿੱਤਾ ਤੁਹਾਡੇ ਕੋਲੇ ਸਹੀ ਆ ਜੀ?
ਚੌਦਾਂ ਕਿਲੋ ਬੇਟੇ।
ਚੌਦਾਂ ਕਿਲੋ ਨੈਟ ਫੈਟ ਵਧੀਆ ਦੁੱਧ ਦਿੱਤਾ ਜੀ।
ਹਾਂਜੀ ਹਾਂਜੀ, ਵਧੀਆ ਜੀ।
ਤੇ ਹੁਣ ਅੱਜ ਸਵੇਰੇ ਹੀ ਸੂਈ ਆ ਜੀ?
ਹਾਂਜੀ, ਸੁਬਾਹ ਸੂਈ ਆ ਜੀ।
ਬਾਕੀ ਤੁਸੀਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਕਿੰਨੀ ਕੁ ਉਮੀਦ ਰੱਖਦੇ ਹੋ, ਕਿੰਨਾ ਕੁ ਦੁੱਧ ਪਾ ਦੂਗੀ ਐਤਕੀ?
ਪਾ ਦੂ ਸੋਲਾਂ ਤੱਕ ਹੀ।
ਸੋਲਾਂ ਸਤਾਰਾਂ ਪਾ ਦੂਗੀ ਵਧੀਆ ਖੁੱਲਾ।
ਹਾਂਜੀ, ਸੋਲਾਂ ਸਤਾਰਾਂ ਪਾ ਦੂ।
ਬਾਕੀ ਵੀਰੇ ਤੁਸੀਂ ਅਡਰ ਚੈੱਕ ਕਰ ਲਓ, ਝੋਟੀ ਤੁਹਾਨੂੰ ਤੋੜ ਕੇ ਮੈਂ ਦਿਖਾ ਦਿੰਦਾ। ਕੋਈ ਵਪਾਰ ਦਾ ਕੰਮ ਨਹੀਂ, ਜਮਾ ਘਰੇਲੂ ਪਸ਼ੂ ਪਾਲਕ ਆ। ਇੱਧਰ ਬਾਈ ਦੇ ਆਹ ਪਸ਼ੂ ਖੜੇ ਆ ਤੇ ਤੁਸੀਂ ਆਹ ਝੋਟੀ ਦੇਖ ਲਓ, ਸਾਰਿਆਂ ਤੋਂ ਉੱਚੀ ਲੰਬੀ ਆ, ਹਰਿਆਣੇ ਦੀ ਪਿਓਰ, ਬੱਚਾ ਮੇਲ ਕਾਫ ਆ ਗਿਆ। ਇੱਧਰ ਨੂੰ ਤੋਰ ਲਈ ਬਾਈ ਇਹਨੂੰ ਆਪਾਂ, ਖੋਲ ਕੇ ਤੋਰ ਲਓ, ਕੋਈ ਗੱਲ ਨਹੀਂ। ਆਹ ਦੇਖ ਲਓ ਬਾਈ ਝੋਟੀ, ਆਪਾਂ ਤੁਹਾਨੂੰ ਤੋਰ ਕੇ ਥਣ ਲੇਵੇ ਦੀ ਸਾਰੀ ਚੈੱਕ ਕਰਾ ਦਿੰਨਾ, ਜਿਹੜੀ ਮੇਨ ਚੀਜ਼ ਹੁੰਦੀ ਆ ਪਸ਼ੂ ਦੀ। ਆਹ ਦੇਖ ਲਓ। ਲਈ ਚੱਲ ਬਈ, ਲਈ ਚੱਲ, ਕੋਈ ਨਹੀਂ ਕੋਈ ਨਹੀਂ, ਆ ਜਾਂਦੇ ਆ ਜਾਂਦੇ ਆ ਜਾਂਦੇ। ਬੱਚੇ ਦਾ ਕਰਦੀ ਆ। ਬਾਕੀ ਬਾਈ ਹੋਰਾਂ ਤੋਂ ਆਪਾਂ ਮੁੱਲ ਦਾ ਕਲੀਅਰ ਕਰਾ ਦਿੰਦੇ ਹਾਂ ਕੀ ਮੁੱਲ ਰਹੂਗਾ। ਉਹੀ ਭਰਾ ਫੋਨ ਆਇਆ ਜਿਹਨੂੰ ਸਮਝ ਚ ਆਊ। ਬਾਈ ਜੀ ਕੀ ਰੇਟ ਕਰਦੇ ਹੋ? ਜਮਾ ਜਾਇਜ਼ ਜਾਇਜ਼ ਤੁਸੀਂ।
ਕਿ ਇੱਕ ਨੱਬੇ ਜੀ ਬਾਈ।
ਇੱਕ ਲੱਖ ਨੱਬੇ ਹਜ਼ਾਰ।
ਹਾਂਜੀ ਬਾਈ।
ਇੱਕ ਲੱਖ ਨੱਬੇ ਹਜ਼ਾਰ ਬਾਈ ਜੀ ਇਹਦਾ ਝੋਟੀ ਦਾ ਮੁੱਲ ਆ। ਸੂਆ ਦੂਸਰਾ ਆ ਗਈ। ਦੁੱਧ ਬਾਈ ਕਹਿੰਦਾ ਪੰਦਰਾਂ ਤੋਂ ਸੋਲਾਂ ਕਿਲੋ ਦੀ ਉਮੀਦ ਹੈਗੀ ਆ ਵੀ ਚੰਗੀ ਤਰ੍ਹਾਂ ਪਾ ਦੂ। ਪਹਿਲਣ ਨੇ ਬਾਈ ਕਹਿੰਦਾ ਚੌਦਾਂ ਕਿਲੋ ਖੁੱਲਾ ਸਾਡੇ ਕੋਲੇ ਪਾਇਆ। ਬਾਕੀ ਬਈ ਝੋਟੇ ਦਾ ਹਵਾਨਾ ਦਿਖਦਾ, ਦੇਖੋ ਕਿੰਨਾ ਵਧੀਆ ਫਿਕਸ ਜਿਹਾ, ਕੋਈ ਕੱਲਾ ਕੱਲਾ ਥਣ ਲੱਗਿਆ ਗਾ ਤੇ ਤਾਜੀ ਝੋਟੀ ਸੂਈ ਆ। ਉਧਰ ਹੋਇਆ ਪੁੱਤ, ਆਹ ਦੇਖੋ।